ਬੇਸਿਕਲੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈ ਵੀ ਕੋਈ ਵੀ ਜਿਹੜੀ ਝੂਠੀ ਇਤਲਾਹ ਕੋਈ ਵੀ ਵਿਅਕਤੀ 112 ਤੇ 100 ਨੰਬਰ ਤੇ ਕਿਸੇ ਤੇ ਵੀ ਸਾਨੂੰ ਦਿੰਦਾ ਹੈ, ਉਹਦੇ ਜਿਹੜੇ ਝੂਠੀ ਇਤਲਾਹ ਹੈ ਉਹਦੇ ਤੇ ਕਾਰਵਾਈ ਹੋਣੀ ਹੋਣੀ ਹੈ। ਜਿੱਦਾਂ ਕਿ ਸਾਡੇ ਕੋਲ ਅੱਜ IT city 'ਚ ਕੱਲ੍ਹ ਰਾਤ 4/7 ਨੂੰ ਇੱਕ ਬੰਦੇ ਨੇ ਸਾਨੂੰ, ਜਤਿੰਦਰ ਪੰਡਿਤ ਹੈ, ਜਿਹਨੇ ਇੱਕ ਇਨਫੋਰਮੇਸ਼ਨ ਦਿੱਤੀ ਵੀ ਮੇਰੇ ਮੋਟਰਸਾਈਕਲ ਖੋਹਿਆ ਗਿਆ ਤੇ ਮੇਰੇ ਕੋਲ ਪੈਸੇ ਵੀ ਖੋਹ ਕੇ ਲੈ ਗਏ। ਜਦ ਕਿ ਜਦੋਂ ਅਸੀਂ ਉਹਦੇ ਵਾਪਸ SHO Satinder Singh, SHO IT city Prem Singh ASI, ਉਹਨਾਂ ਨੇ ਜਦੋਂ ਮੌਕੇ ਤੇ ਜਾ ਕੇ ਵਿਜ਼ਿਟ ਕੀਤਾ ਇਕੋ 23 ਨਾਲ, ਤੇ ਉੱਥੇ ਜਾ ਕੇ ਜਦੋਂ ਅਸੀਂ ਸਾਰੀ ਉਹਨੂੰ ਸੀਸੀਟੀਵੀ ਖੰਗਾਲੇ ਤੇ ਟੈਕਨੀਕਲ ਆਪਣੇ ਸਰਵਿਸਿਜ਼ ਦਾ ਤੇ ਆਪਣੇ ਉਹਦੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜਾ ਵਕੂਆ ਸੀ ਇਹ ਬਿਲਕੁਲ ਝੂਠਾ ਸੀ। ਬੇਸਿਕਲੀ ਜਿਹੜਾ ਇਹ ਜਤਿੰਦਰ ਪੰਡਿਤ ਹੈ, ਇਹਨੇ ਪੈਸੇ ਦੇਣੇ ਸੀਗੇ ਆਪਣੇ EMPLOYEES ਦੇ, ਤੇ ਉਹਨੇ ਇਹ ਕੀ ਕਹਿੰਦੇ ਕੰਸਟਰਕਸ਼ਨ ਦਾ ਕੰਮ ਕਰਦਾ ਹੈ, ਤੇ ਉਹਦੇ ਵਿੱਚ ਇਹਨੇ ਦੇਣੇ ਤੇ ਪੈਸੇ ਸੀ, ਪਰ ਜਦੋਂ ਉਹਨਾਂ ਨੂੰ ਪੈਸੇ ਨਾ ਦੇ ਸਕਿਆ, ਉਹਨਾਂ ਨੂੰ ਆਪਣੇ ਆਪ ਹੀ ਇਹਨੇ ਆਪਣਾ ਮੋਟਰਸਾਈਕਲ ਹੈਂਡਓਵਰ ਕਰਤਾ ਵੀ ਤੁਸੀਂ ਲੈ ਜਾਓ ਤੇ ਕੱਲ੍ਹ ਮੈਂ ਤੁਹਾਨੂੰ ਪੈਸੇ ਦੇ ਕੇ ਆਪਣਾ ਮੋਟਰਸਾਈਕਲ ਲੈ। ਤੇ ਨਾਲ ਹੀ ਇਹਨੇ 112 ਤੇ ਸਾਨੂੰ ਇਨਫੋਰਮ ਕੀਤਾ ਵੀ ਮੇਰਾ ਮੋਟਰਸਾਈਕਲ ਤੇ 1 ਲੱਖ ਰੁਪਈਆ ਖੋਹ ਕੇ ਲੈ ਗਏ। ਪਰ ਸਾਡੇ SHO IT city Satinder Singh the team ਨੇ ਬੜੇ ਵਧੀਆ ਤਰੀਕੇ ਨਾਲ ਇਹ ਕੇਸ ਨੂੰ ਕਰੈਕ ਕੀਤਾ ਹੈ। ਤੇ ਉਹਦੇ 'ਚ ਜਦੋਂ ਸਾਰੇ ਬੰਦੇ ਫੜ ਕੇ ਲਿਆਂਦੇ ਤੇ ਉਹਦੇ ਵਿੱਚੋਂ ਇਹ ਗੱਲ ਨਿਕਲੀ ਵੀ ਇਹਨੇ ਪੈਸੇ ਦੇਣੇ, ਕੋਈ ਖੋਹ ਨਹੀਂ ਹੋਈ। ਸੋ ਇਹਦੇ ਤੇ ਅਸੀਂ 112 ਨੰਬਰ ਦੀ ਜਿਹੜੀ ਇਹਦੀ ਕਾਲ ਸੀਗੀ, ਉਹਦੇ ਤੇ 217 BNS ਦੇ ਤਹਿਤ DDR number 30 ਤੇ ਇਹਦੀ ਅਰੈਸਟ ਪਾਈ ਹੈ ਤੇ ਇਹਨੂੰ ਅੱਜ ਇਹਦਾ ਕਲੰਦਰਾ ਅਦਾਲਤ 'ਚ ਦਿੱਤਾ ਹੈ।